ਹਾਂਜੀ, ਸਤਿ ਸ੍ਰੀ ਅਕਾਲ ਜੀ। ਅਤੇ ਅੱਜ ਅਸੀਂ ਇੱਥੇ ਲੱਗੀਆਂ ਹੋਈਆਂ ਸੀ ਲੜੀਆਂ ਜਿਹੀਆਂ, ਉਹ ਲਾਤੀਆਂ ਇੱਥੇ, ਅਤੇ ਕਿਉਂਕਿ ਹੁਣ ਕ੍ਰਿਸਮਸ ਖਤਮ ਹੋ ਗਈ। ਅਤੇ ਦੇਖੋ ਜੀ, ਅਤੇ ਅੱਜ ਸੋਨੀ ਅਤੇ ਕੇਵਨ ਗਏ ਹੋਏ ਘੁੰਮਣ ਫਿਰਨ, ਉਹ ਥੋੜ੍ਹਾ ਜਿਹਾ ਟਾਈਮ ਨਾਲ ਆਉਣਗੇ। ਹੂੰ ਅਤੇ ਅੱਜ ਤੁਹਾਨੂੰ ਦਿਖਾਉਣੇ ਵੀ ਕਿੱਦਾਂ ਦਾ ਮਾਹੌਲ ਸਾਡੇ ਘਰ ਦਾ, ਕੀ ਖਾਣਾ ਗਾ, ਕੀ ਕਰਨਾ ਗਾ। ਹੈਂ, ਇਹ ਸਾਡਾ ਘਰ ਹੈ, ਦੇਖੋ ਜੀ, ਬਹੁਤ ਸੋਹਣੀ ਜਗ੍ਹਾ ਗੀ ਇਹ, ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ ਗੀ ਇਹ। ਦੇਖੋ, ਸਾਡੇ ਗਰਾਊਂਡ ਵੀ ਆ ਇੱਥੇ। ਆਹ ਰੋਡ ਚੱਲਦੇ ਇੱਥੇ। ਬਾਕੀ ਬਹੁਤ ਸੋਹਣੀ ਜਗ੍ਹਾ ਗੀ, ਜਾਣੀ ਕਿ ਹੈ ਨੀ, ਅਤੇ ਟਾਈਮ ਪਾਸ ਹੀ ਕਰਨ ਵਾਲਾ ਕੰਮ। ਅਤੇ ਬਾਕੀ ਹੁਣ ਮੈਂ ਦਿਖਾਉਣਾ ਤੁਹਾਨੂੰ ਵੀ ਮੇਰੇ ਪੇੜ ਪੌਦਿਆਂ ਦਾ, ਅਤੇ ਮੈਂ ਇਹਨਾਂ ਨੂੰ ਸਾਫ਼ ਕਰਨਾ ਸਾਰਿਆਂ ਨੂੰ ਅੱਜ। ਅਤੇ ਮੇਰਾ ਕੰਮ ਹੈ, ਤੁਲਸੀ ਹੈਗੀ, ਤੁਲਸੀ ਸਾਡੀ ਤੁਲਸੀ ਬੀਜੀ ਹੋਈ ਹੈ, ਦੇਖ ਲਓ। ਬਾਕੀ ਸਾਰੇ ਅਸੀਂ ਪੇੜ ਪੌਦੇ ਰੱਖੀ ਦੀ ਹੈ ਅਤੇ ਅਸੀਂ ਇਹਨਾਂ ਨੂੰ ਸਾਫ਼ ਸੁਥਰਾ ਵੀ ਕਰਦੇ ਹਾਂ। ਦੇਖੋ ਜੀ, ਜਹਾਜ਼ ਵਾਂਗੂ ਹੈ ਦੁਨੀਆ, ਇੱਥੇ ਸਮੁੰਦਰ ਹੈ ਸਾਡੇ ਨਾਲ, ਅਤੇ ਜਿੱਥੇ ਦੁਨੀਆ ਮੁੱਕਦੀ ਹੈ, ਯਾਨੀ ਕਿ ਕਹਿਣ ਦਾ ਭਾਵ ਵੀ ਅਸੀਂ ਤਾਜ਼ੀ ਹਵਾ 'ਚ ਰਹਿੰਦੇ ਹਾਂ। ਚਲੋ ਜੀ, ਉਹ ਗਏ ਹੋਏ ਆ ਬਾਹਰ, ਜਦੋਂ ਆਉਣਗੇ ਤਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕੁਛ। ਅਤੇ ਹੁਣ ਅਸੀਂ ਤੁਹਾਨੂੰ ਦਿਖਾਉਣੇ, ਅੱਜ ਅਸੀਂ ਕੁਛ ਬਹੁਤ ਸੋਹਣਾ ਬਣਾਉਣਾ ਗਾ, ਅਤੇ ਉਹ ਵੀ ਦਿਖਾਵਾਂਗੇ ਤੁਹਾਨੂੰ, ਸਾਰਾ ਕੁਛ ਦਿਖਾਵਾਂਗੇ ਜੀ। ਅੱਜ ਅਸੀਂ ਟਿੰਡਰਾਂ ਦੀ ਸਬਜ਼ੀ ਬਣਾਉਣੀ ਹੈ। ਆਹ ਟਿੰਡਰ ਦੇ ਟਿੰਡਰ ਕੀ ਹੁੰਦੇ, ਟਿੰਡਰ ਟਿੰਡਰ। ਅਤੇ ਆਹ ਆਲੂ ਨੇ, ਆਹ ਪਿਆਜ਼ ਹੈ, ਇੱਕ ਨੋਚੀ ਹੈ ਥੋੜ੍ਹੇ ਜਿਹਾ, ਆਹ ਹੈਗੀ ਹੈ ਬਰੋਕਲੀ ਅਤੇ ਗੋਭੀ, ਇਹਨੂੰ ਕਹਿੰਦੇ ਵੀ ਗੋਭੀ ਦੇ ਟਿੰਡਰ, ਇਹ ਅਸੀਂ ਫਰਾਈ ਕਰਕੇ ਬਣਾਵਾਂਗੇ ਅੱਜ। ਅਤੇ ਨਾਲੇ ਰੱਬ ਦਾ ਸ਼ੁਕਰ ਹੈ। ਆਹ ਹੈਗਾ ਗਾ, ਪਤਾ ਕੀ ਬੰਦਾ ਹੈਗਾ, ਇਹ ਬੰਦੇ ਨੂੰ ਦੇਖੋ ਜੀ, ਇਹ ਆ ਰੋਬਿਨ ਸਿੰਘ, ਇਹ ਸੁੱਤਾ ਪਿਆ, ਇਹਦੇ ਕਰਕੇ ਮੇਰੀ ਜਾਨ ਬਚ ਗਈ। ਜਦੋਂ ਉੱਠੂਗਾ ਨਾ ਬਾਈ ਇਹ, ਇਹਨੇ ਦੁਨੀਆ 'ਤੇ ਘਸਮਾਨ ਪਾ ਦੇਣਾ। ਬਸ ਇਹ ਸੁੱਤਾ ਪਿਆ, ਰੱਬ ਦਾ ਵਾਸਤਾ। ਮੈਂ ਗੋਭੀ ਕੱਟ ਲਈ, ਮੈਂ ਟਿੰਡਰ ਕੱਟਤੇ, ਗੋਭੀ ਹੁਣ ਆਉਣ ਵਾਲੇ ਆ ਬਸ। ਆਹ ਦੇਖ ਲਓ, ਇਹ ਜਦੋਂ ਸੁੱਤਾ ਪਿਆ ਨਾ, ਇੰਨਾ ਸੋਹਣਾ ਲੱਗਦਾ ਸੁੱਤਾ ਨਾ, ਕਿੰਨਾ ਕਿੰਨਾ ਗਰੀਬ ਜਿਹਾ ਵਿਚਾਰਾ, ਦੇਖੋ ਦੇਖੋ ਕਿੰਨਾ ਸੋਹਣਾ ਇਹ ਹੈ ਨਾ ਇਹ, ਪਰ ਇਹੋ ਜਿਹਾ ਬੰਦਾ ਹੈਗਾ, ਬੱਲੇ ਬੱਲੇ ਬੱਲੇ।
ਕਿਵੇਂ? ਇੱਕ ਮਿੰਟ ਫਿਰ।
ਦੇਖੋ, ਆਹ ਵਾਲੇ ਨਾ ਰੁੱਖ ਨੂੰ ਦੇਖ ਕੇ ਮੈਨੂੰ ਬਿਲਕੁਲ ਫੀਲਿੰਗ ਆਪਣੇ ਪਿੱਪਲ ਬਰੋਟਿਆਂ ਵਾਲੀ ਆਉਂਦੀ ਆ। ਇਹ ਰਿੰਡ ਦਾ, ਜਿਹੜੇ ਰਿੰਡ ਨਹੀਂ ਇਹਦਾ ਸੋਪ ਬਣਦਾ ਹੁੰਦਾ, ਸਾਬਣ ਬਣਾਉਂਦੇ, ਉਹਦਾ ਪੇੜ ਆ। ਆਹ ਲੱਗੇ ਵੀ ਹੋਏ ਆ ਉੱਪਰ, ਪਰ ਦੂਰੋਂ ਇਹ ਇੱਦਾਂ ਲੱਗਦਾ ਜਿੱਦਾਂ ਹੋਵੇ ਪਿੱਪਲ ਜਾਂ ਬਰੋਟੇ ਦਾ ਪੇੜ ਹੋਵੇ। ਕਾਫੀ ਵੱਡਾ, ਵੀਡੀਓ ਵਿੱਚ ਮੈਨੂੰ ਇੱਦਾਂ ਲੱਗਦਾ ਵੀ ਛੋਟਾ ਜਿਹਾ ਨਜ਼ਰ ਆ ਰਿਹਾ। ਪੰਗੇ ਨਹੀਂ, ਪੰਗੇ ਨਹੀਂ, ਡਿੱਗ ਨਾ ਪਿਓ, ਅੰਦਰ ਨਾ ਜਾ ਡਿੱਗਿਓ। ਆ ਜਾਓ। ਇਹ ਸਾਹਮਣੇ ਉਹ ਜੋ ਦਿਖ ਰਿਹਾ, ਉਹ ਕੇਵਨ ਦਾ ਸਕੂਲ ਹੈ। ਕੇਵਨ ਇੱਥੇ ਆਉਂਦਾ ਡੇਲੀ। ਕੇਵਨ, ਇਹਦੇ ਵਿੱਚ ਹੁਣ ਮੱਛੀਆਂ ਨਹੀਂ ਹੈਗੀਆਂ, ਪਹਿਲਾਂ ਦਿਖਦੀਆਂ ਹੁੰਦੀਆਂ ਸੀ, ਹਨਾ? ਪਾਣੀ ਵੀ ਕਿੰਨਾ ਹੋਇਆ, ਘਟਿਆ ਵੀ ਹੋਇਆ ਤੇ ਹੋਰ ਹੀ ਗੰਦਾ ਜਿਹਾ ਹੋਇਆ ਪਿਆ। ਲੈ ਲੱਗ ਗਈਆਂ ਸਾਰੀਆਂ ਤੈਰਨ। ਇਹ ਵਾਲੀ ਗਲੀ ਉਹ ਸਾਹਮਣੇ ਮੇਨ ਰੋਡ ਤੇ ਜਾਂਦੀ ਆ। ਅਗਰ ਅਸੀਂ ਉੱਧਰ ਦੀ ਜਾਣਾ ਹੋਵੇ, ਉੱਧਰ ਦੀ ਵੀ ਜਾ ਸਕਦੇ ਹਾਂ, ਪਰ ਅਸੀਂ ਗਲੀਆਂ ਦੇ ਵਿੱਚ ਵਿੱਚ ਦੀ ਜਾਵਾਂਗੇ। ਗਲੀਆਂ ਵਿੱਚ ਜਾਣਾ ਬਾਹਲਾ ਵਧੀਆ। ਇਹ ਦੇਖੋ, ਇਹ ਕਬਰਾਂ ਨੇ ਜੋ ਮੈਂ ਉੱਧਰ ਦੀ ਦਿਖਾਈਆਂ ਸੀ, ਇਹ ਬਾਹਰ ਦੀ ਇੱਦਾਂ ਕਬਰਾਂ ਨੇ ਇਹਨਾਂ ਦੀਆਂ, ਗੋਰਿਆਂ ਦੀਆਂ ਸਾਰੀਆਂ। ਉਹ ਜਿੱਥੇ ਤੱਕ ਹੈਗੀ ਆ ਆ ਕੰਧ ਜਿਹੀ ਦਿੰਦੀ ਆ, ਸਾਰੇ ਇੱਥੇ ਇਹ ਅੰਦਰ ਕਬਰਾਂ ਹੀ ਆ। ਕਾਫੀ ਵੱਡਾ ਅੰਦਰ ਬਣਿਆ ਹੋਇਆ ਵਾ। ਚਲੋ ਆ ਜਾਓ ਪੁੱਤ, ਆ ਜਾਓ ਜਲਦੀ ਜਲਦੀ, ਓ ਵਾਹਿਗੁਰੂ, ਆ ਜਾਓ। ਕੇਵਲ ਰੋਬਿਨ ਉੱਠ ਜਾਵੇ, ਜਲਦੀ ਆ ਜਾਓ। ਡਰ ਵੀ ਲੱਗਦਾ ਦੇਖ ਕੇ ਅੱਜ ਉੱਪਰ ਅੱਗੇ ਜਾ ਕੇ ਦੇਖ ਕੇ ਆ, ਦੇਖੀ ਹਨਾ, ਉਹ ਡਰ ਜਿਹਾ ਲੱਗਦਾ, ਅੱਗੇ ਨਾ ਕੋਈ ਖੜਾ ਹੋਵੇ ਨਾ, ਡਰ ਲੱਗਦਾ ਇੱਥੋਂ, ਹੋਰ ਨਾ ਕੋਈ ਮਗਰ ਹੀ ਪੈ ਜਾਏ। ਵਾਸਤਾ ਆ ਜਾ, ਰਹਿਣ ਦੋ ਕਿਵੇਂ ਨਾ, ਆ ਜਾਓ ਉੱਧਰ ਨੂੰ, ਕਾਫੀ ਲੰਬੀ ਹੈ ਆ।
ਇਹ ਦੇਖੋ, ਇਹ ਹੈਗੀ ਆ ਸਾ ਤੇ ਉੱਪਰ ਦੇਖੋ ਕਿਵੇਂ, ਉੱਪਰ ਦੇਖੋ ਵੱਡੇ ਉਹਦੇ ਘੰਟੇ ਲੱਗੇ ਹੋਏ, ਕੀ ਕਹਿੰਦੇ ਇਹਨਾਂ ਨੂੰ, ਟੱਲੀਆਂ, ਪਤਾ ਨਹੀਂ ਕੀ ਕਹਿੰਦੇ, ਘੰਟੇ ਕਹਿੰਦੇ, ਕੀ ਕਹਿੰਦੇ ਆ ਪਤਾ ਨਹੀਂ।
Bells.
ਇਹ ਟਾਈਮ ਦੇ ਜਿੱਦਾਂ ਨੌ ਵੱਜ ਗਏ, ਦਸ ਵੱਜ ਗਏ, ਗਿਆਰਾਂ, ਘੰਟੇ ਘੰਟੇ ਬਾਅਦ ਇਹ ਫਿਰ ਉਹ ਵੱਜਦੇ ਨੇ, ਆਪਣੇ ਆਪ ਟਾਈਮ ਦਾ ਪਤਾ ਲੱਗ ਜਾਂਦਾ ਕਿ ਹੁਣ ਦਸ ਵੱਜ ਗਏ, ਗਿਆਰਾਂ ਵੱਜ ਗਏ। ਕਾਫੀ ਉੱਚਾ ਹੈ, ਸਾਰੇ ਸੁਣਦੇ ਆ ਇਹ। ਇਹ ਸਾਰੇ ਲਾਈਨ ਵਿੱਚ ਡਸਟਬਿਨ ਲੱਗੇ ਹੋਏ ਨੇ, ਕਚਰਾ ਸਿੱਟਣ ਵਾਲੇ ਅਲੱਗ-ਅਲੱਗ ਨੇ ਸਾਰੇ, ਫਰੂਟਸ ਵਾਲੇ ਅਲੱਗ ਨੇ, ਬੋਤਲਾਂ ਵਾਲੇ ਅਲੱਗ ਨੇ, ਪਲਾਸਟਿਕ ਦੇ ਅਲੱਗ ਆ, ਕੱਚ ਵਾਲੇ ਅਲੱਗ ਆ, ਸਾਰੇ ਅਲੱਗ-ਅਲੱਗ ਬਣੇ ਹੋਏ ਆ। ਹਾਂਜੀ, ਵਾਹ, ਇਹ ਦੇਖੋ ਕਿੰਨਾ ਸੋਹਣਾ ਥੱਲੇ ਫਰਸ਼ ਆ ਪੱਥਰ ਦਾ, ਰੋੜੇ ਵੱਟੀਆਂ ਜਿਹੀਆਂ ਦਾ ਫਰਸ਼ ਆ, ਕਿੰਨਾ ਸੋਹਣਾ ਲੱਗਦਾ। ਇਹ ਆ ਗਈ ਸਾਡੀ ਫਿਰ ਸ਼ਾਂਤੀ ਵਾਲੀ ਗਲੀ। ਇਹ ਦੇਖੋ ਘਰਾਂ ਵਿੱਚ ਨਾ ਇੱਦਾਂ, ਘਰਾਂ ਦੇ ਬਾਹਰ ਇਟਲੀ 'ਚ ਸਾਰੇ ਇੱਦਾਂ ਕੱਪੜੇ ਜਿਹੜੇ ਧੋਤੇ ਆਪਾਂ ਸੁੱਕਣੇ ਪਾਉਂਦੇ ਹਾਂ, ਇੱਦਾਂ ਹਰ ਇੱਕ ਬਿਲਡਿੰਗ ਦੇ ਬਾਹਰ ਲਟਕਦੇ ਹੁੰਦੇ ਆ। ਅੰਦਰ ਨਹੀਂ ਪਾਉਂਦੇ ਹੈਗੇ ਕਿਉਂਕਿ ਜਗ੍ਹਾ ਨਹੀਂ ਹੁੰਦੀ ਇੰਨੀ, ਵਿਹੜੇ ਨਹੀਂ ਹੈਗੇ, ਸਭ ਦੇ ਬਾਹਰ ਬਣੀਆਂ ਹੁੰਦੀਆਂ ਨੇ ਤਣੀਆਂ, ਬਾਹਰ ਹੀ ਲਟਕਦੇ ਆ ਕੱਪੜੇ ਸਭ ਦੇ। ਲਓ ਜੀ, ਚੱਲੇ ਹਾਂ ਅਸੀਂ ਥੋੜ੍ਹਾ ਬਾਹਰ। ਰੋਬਿਨ ਨੂੰ ਅਸੀਂ ਘਰ ਛੱਡ ਆਏ ਹਾਂ, ਉਹ ਸੌਂ ਗਿਆ ਪਾਪਾ ਕੋਲ, ਤੇ ਮੈਂ ਤੇ ਕੇਵਿਨ ਅਸੀਂ ਚੱਲੇ ਹਾਂ। ਇਹ ਹੈਗੀ ਆ ਸਾਡੀ ਵੀਆ, ਜਿੱਥੋਂ ਅਸੀਂ ਘਰ ਤੇ ਵੀਆ ਹੁੰਦੀ ਆ ਗਲੀ, ਘਰ ਚੋਂ ਨਿਕਲੇ ਆ, ਇਹ ਸਾਡੀ ਗਲੀ ਆ, ਬਹੁਤ ਸੋਹਣੀ ਆ, ਪੂਰੇ ਰਸ਼ ਵਾਲੀ ਆ। ਦੇਖੋ ਗੱਡੀਆਂ ਹੀ ਗੱਡੀਆਂ ਚਾਰੇ ਪਾਸੇ। ਇਹ ਵੀ ਆ ਥੋੜ੍ਹੀ ਸ਼ਾਂਤੀ ਵਾਲੀ ਆ, ਇੱਥੇ ਟ੍ਰੈਫਿਕ ਘੱਟ ਆ, ਥੋੜ੍ਹਾ ਘੱਟ ਆਉਂਦਾ ਇੱਧਰ ਟ੍ਰੈਫਿਕ। ਪਿਆਨੋ ਪਿਆਨੋ ਕੇਵਿਨ, ਹੈ ਨੀ ਫਾਸਟ ਪਿਆਨੋ ਮੋਰੇ। ਕਿੰਨਾ ਸੋਹਣਾ ਘਰ। ਇਟਲੀ ਵਿੱਚ ਤੁਹਾਨੂੰ ਚਾਰੇ ਪਾਸੇ ਬਿਲਡਿੰਗਾਂ ਹੀ ਬਿਲਡਿੰਗਾਂ ਨਜ਼ਰ ਆਉਣਗੀਆਂ। ਇਹ ਏਰੀਆ ਸ਼ਹਿਰ ਦਾ ਵਾ ਤੇ ਇੱਥੇ ਜਿਹੜੇ ਸਿੰਗਲ ਘਰ ਸਾਡੇ ਇੱਥੇ ਇਟਲੀ 'ਚ ਬਿਲਕੁਲ ਹੀ ਨਹੀਂ, ਕੋਈ ਵੀ ਨਹੀਂ ਹੈਗਾ। ਚਾਰੇ ਪਾਸੇ ਬਿਲਡਿੰਗਾਂ ਹੀ ਨਜ਼ਰ ਆਉਣਗੀਆਂ ਤੁਹਾਨੂੰ।
ਇੱਧਰ ਕਿੱਧਰ ਜਾ ਰਹੇ ਹੋ? ਅੱਛਾ, ਇਹ ਛੇ ਸੱਤ ਹੋ ਗਿਆ। ਬੱਚਿਆਂ ਦਾ ਅੱਜ ਕੱਲ੍ਹ ਦਿਆਂ ਦਾ ਸਰੇ ਹੀ ਪਿਆ। ਪਿਆਨੋ ਮੋਰੇ ਛੇ। ਅੱਜ ਕੱਲ੍ਹ ਦੇ ਬੱਚੇ ਪਤਾ ਨਹੀਂ ਕੀ ਕੀ ਸਿੱਖਦੇ ਆ YouTube ਤੋਂ। ਛੇ ਸੱਤ, ਸਾਰਾ ਦਿਨ ਇਹਨਾਂ ਦੇ ਛੇ ਸੱਤ ਹੀ ਨਹੀਂ ਠੀਕ ਆਉਂਦੇ। ਇੱਥੇ ਕੇਵਨ ਦੇ ਫਰੈਂਡ ਦਾ ਘਰ ਹੈ। ਕਹਿੰਦਾ ਮੰਮਾ ਮੈਂ ਬੈਲ ਮਾਰ ਕੇ ਆਉਣਾ ਉਹਨਾਂ ਦੀ। ਮੈਂ ਕਿਹਾ ਰਹਿਣ ਦੇ, ਗੁੱਸਾ ਕਰਨਗੇ, ਪਤਾ ਨਹੀਂ ਉਹ ਘਰੇ ਹੋਣਗੇ ਵੀ ਕਿ ਨਹੀਂ ਹੋਣਗੇ। ਦੇਖ ਇੱਥੇ ਧੁੱਪ ਕਿੰਨੀ ਸੋਹਣੀ ਲੱਗਦੀ ਆ। ਇਹ ਕੀ ਆ? ਇਹਦਾ ਮਤਲਬ ਕੀ ਹੁੰਦਾ?
ਸਿਗਮਾ।
ਕਿਹੜਾ ਸਿਗਮਾ? ਮੈਂ ਮੈਂ ਤਾਂ ਸਿਗਮੇ ਨੂੰ ਵੀ ਨਹੀਂ ਜਾਣਦੀ ਕਿਸੇ ਨੂੰ।
ਤੁਹਾਨੂੰ ਸਿਗਮਾ ਦਾ ਨਹੀਂ ਪਤਾ?
ਕਿਹੜਾ ਸਿਗਮਾ ਤੁਹਾਡਾ? ਬਾਹਰ ਆ ਕੇ ਲੱਗਦਾ ਠੰਡ ਬਹੁਤ ਜ਼ਿਆਦਾ, ਘਰੇ ਲੱਗਦਾ ਸੀਗਾ। ਅੱਜ ਮੌਸਮ ਠੀਕ ਆ ਕਿ ਧੁੱਪ ਬਹੁਤ ਸੋਹਣੀ ਆ, ਹਵਾ ਵੀ ਘੱਟ ਆ, ਪਰ ਬਾਹਰ ਆ ਕੇ ਕਾਫੀ ਲੱਗਦੀ ਆ ਹੁਣ। ਇਹ ਜਿਹੜੀ ਗਲੀ ਆ ਸਾਡੀ ਇੰਨੀ ਪਸੰਦ ਆ ਮੈਨੂੰ, ਬਹੁਤ ਵਧੀਆ। ਸਾਹਮਣੇ ਉਹ ਚਰਚ ਆ, ਬੜੀ ਸ਼ਾਂਤੀ ਵਾਲੀ ਗਲੀ ਆ। ਇੱਥੇ ਆ ਕੇ ਬੜਾ ਲੋਕ ਬਜ਼ੁਰਗ ਆ ਕੇ ਬੈਠਦੇ ਨੇ ਇੱਥੇ। ਇਹ ਸਾਹਮਣੇ ਮੇਨ ਰੋਡ ਆ, ਇੱਥੋਂ ਦੀ ਬੱਸਾਂ ਗੱਡੀਆਂ ਸਭ ਜਾਂਦੀਆਂ। ਇਹ ਵਾਲੀ ਗਲੀ 'ਚ ਨਹੀਂ ਗੱਡੀ ਗੁੱਡੀ ਕੋਈ ਵੀ ਜਾਂਦੀ, ਇੱਥੋਂ ਦੀ ਪੈਦਲ ਹੀ ਲੰਘਦੇ ਨੇ ਸਾਰੇ। ਇਹ ਸਾਹਮਣੇ ਚਰਚ ਆ। ਮੈਂ ਉਹ ਸਾਹਮਣੇ ਚੱਲੀ, ਫੁੱਲਾਂ ਕੋਲ ਚੱਲੀ ਹਾਂ। ਕਿੰਨੇ ਸੋਹਣੇ, ਵਾਹ ਕਿੰਨੇ ਸੋਹਣੇ ਫੁੱਲ, ਵਾਹ। ਨਹੀਂ ਖੁਸ਼ੀ ਹੋ ਗਈ। ਕਿੰਨੇ ਸੋਹਣੇ ਫੁੱਲ ਖਿੜੇ ਹੋਏ ਆ ਨਾ, ਆਪਣੇ ਹੋਇਆ ਹੀ ਨਹੀਂ, ਆਪਾਂ ਵੀ ਲਵਾਇਆ ਸੀਗਾ, ਸੁੱਕ ਹੀ ਗਿਆ ਫੇਰ।
ਹੂੰ।
ਜਲਦੀ ਆਓ, ਮੈਨੂੰ ਠੰਡ ਲੱਗਦੀ ਹੈ।
ਕਾਫੀ।
ਇਹ ਗਲੀਆਂ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਇੱਥੇ ਆ ਕੇ ਮੈਨੂੰ ਪਿੰਡਾਂ ਵਾਲੀ ਫੀਲਿੰਗ ਆਉਂਦੀ ਹੈ, ਵਧੀਆ ਜਿਹਾ ਮਾਹੌਲ ਪਿੰਡਾਂ ਦਾ, ਸ਼ਾਂਤੀ ਵਾਲਾ, ਬੜਾ ਸੋਹਣਾ ਲੱਗਦਾ ਇੱਥੇ ਆ ਕੇ ਮੈਨੂੰ। ਵਧੀਆ, ਇੱਥੇ ਬਾਹਲੀ ਆਵਾਜਾਈ ਨਹੀਂ ਹੁੰਦੀ, ਥੋੜ੍ਹੀ ਬਹੁਤ ਹੀ ਗੱਡੀਆਂ ਗੁੱਡੀਆਂ ਜਾਂਦੀਆਂ ਸਾਈਡਾਂ 'ਤੇ ਜੋ ਘਰ ਆ ਇਹਨਾਂ ਵਾਲੀਆਂ, ਬਟ ਉੱਦਾਂ ਬਹੁਤ ਵਧੀਆ। ਇਹ ਆ ਨਾਲ ਹੀ ਕੇਵਨ ਦਾ ਸਕੂਲ ਹੈ ਇੱਥੇ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਚੱਲ ਕੇ।
ਧੁੱਪ ਕਿੰਨੀ ਸੋਹਣੀ ਆ, ਪਰ ਹਵਾ ਲੱਗਦੀ ਆ ਹਨਾ, ਜਿੱਥੇ ਛਾਂ ਜਿਹੀ ਆ ਜਾਂਦੀ ਆ। ਇਹ ਦੇਖੋ ਸੇਮ ਪਿੰਡ ਵਾਲੀ ਗਲੀ, ਜਿਹੜੀਆਂ ਭੀੜੀਆਂ ਭੀੜੀਆਂ ਗਲੀਆਂ ਹੁੰਦੀਆਂ ਨੇ ਪਿੰਡਾਂ ਵਾਲੀਆਂ ਇੱਦਾਂ। ਵੈਸੇ ਆਉਣ ਨੂੰ ਮੇਨ ਰੋਡ ਵੀ ਹੈਗਾ, ਪਰ ਅਸੀਂ ਗਲੀਆਂ ਦੇ ਵਿੱਚ ਦੀ ਆਉਣਾ ਬਹੁਤ ਵਧੀਆ ਲੱਗਦਾ ਵਾ। ਉਹ ਭੱਜ ਗਿਆ ਕੇਵਨ। ਇਹ ਦੇਖੋ, ਇਹ ਹੈਗੀਆਂ ਨੇ ਗੋਰਿਆਂ ਦੀਆਂ ਕਬਰਾਂ। ਇੱਥੇ ਆਉਂਦੇ ਆ, ਛੁੱਟੀ ਵਾਲੇ ਦਿਨ ਆਉਂਦੇ ਆ, ਸਾਰਾ ਜੋ ਇਹਨਾਂ ਦੇ ਹੁੰਦੇ ਆ ਰੀਤੀ ਰਿਵਾਜ, ਆ ਕੇ ਫੁੱਲ ਲੈ ਕੇ ਆਉਂਦੇ ਆ, ਬਹਿੰਦੇ ਆ ਕਬਰਾਂ ਵਿੱਚ ਹਨਾ, ਜਿਹੜੇ ਜਾ ਚੁੱਕੇ ਆ ਦੁਨੀਆ ਤੋਂ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਜਾਂਦੇ ਆ। ਲੋ ਜੀ, ਅਸੀਂ ਆ ਗਏ ਆਪਣੀ ਮੰਜ਼ਿਲ ਤੇ। ਇੱਥੇ ਅਸੀਂ ਆਏ ਆ ਡਕਸ ਨੂੰ ਪਾਣ ਖਾਣਾ। ਉਹ ਦੇਖੋ ਕਿੱਦਾਂ ਬੈਠੀਆਂ ਨੇ। ਕਿਵੇਂ ਤੁਸੀਂ ਬਣਾਓ ਵੀਡੀਓ? ਹਾਂ, ਕਿਵੇਂ ਉਧਰੋਂ ਛਾਂ 'ਚ ਹੋ ਕੇ ਥੋੜਾ ਜ਼ੂਮ ਕਰਕੇ ਕੈਮਰਾ ਉਹ ਕਰ ਲਈ। ਛਾਂ 'ਚ ਹੋ ਇੱਥੇ, ਉਹੀ ਕਹਿੰਦੀ ਆ, ਛਾਂ 'ਚ ਹੋ ਇੱਧਰ ਆ ਕੇ।
ਕੁਝ ਦਿਖਦਾ ਹੀ ਨਹੀਂ।
ਪਾਣੀ ਕਿੰਨਾ ਥੋੜਾ ਅੱਜ। ਦੇਖੋ ਉਹ ਵਾਲੀ ਡੱਕ ਕੀ ਕਰਦੀ ਉੱਪਰ ਨੂੰ ਮੂੰਹ ਚੱਕ ਕੇ। ਇਹ ਤਾਂ ਬੰਗਲਾ ਲੱਗਦਾ ਜਿਹੜੇ ਆਪਣੇ ਬੰਗਲੇ ਹੁੰਦੇ ਆ। ਪਾਣੀ ਚੋਂ ਨਿਕਲ ਕੇ ਬਾਹਰ ਬੈਠੀਆਂ। ਅੱਜ ਪਾਣੀ ਬਹੁਤ ਥੋੜਾ ਹੈ ਨਾ, ਤਾਂ ਹੀ ਉਹ ਬਾਹਰ ਬੈਠੀਆਂ ਨੇ ਆ ਕੇ। ਚਲ ਆ ਜਾ, ਇਹਨਾਂ ਨੂੰ ਪਾ ਦੇ ਆਪਾਂ। ਹਾਏ ਦੇਖ ਕਿੰਨੇ ਜ਼ਿਆਦਾ ਗਿਆ ਘੁੱਗੀ ਵਿਚਾਰੀ। ਆ ਦੇਖ ਕਿਵੇਂ ਦੇਖ, ਉਹ ਕਹਿੰਦੀਆਂ ਨੇ ਸਾਨੂੰ ਵੀ ਪਾ। ਲੈ ਲਓ ਭੈਣੋ, ਆ ਜਾਓ ਖਾ ਲਓ, ਮੈਂ ਕੀ ਕਹਿਣੀ ਆ। ਦੇਖੋ ਉਹਨਾਂ ਨੂੰ ਪਤਾ ਚੱਲੂਗਾ ਫਿਰ ਆਉਣਗੀਆਂ। ਆ ਜਾਓ ਆ ਜਾਓ ਆ ਜਾਓ, ਖਾ ਲਓ ਆ ਕੇ, ਚਲੋ ਚਲੋ ਖਾਓ। ਹੋ ਗਿਆ ਤੁਹਾਡਾ ਡਿਨਰ ਆ, ਇਹ ਕੀ ਹੋਊਗਾ, ਡਿਨਰ ਹੋਊ, ਲੰਚ ਹੋਊ, ਬ੍ਰੇਕਫਾਸਟ ਜੋ ਵੀ ਆ ਕਰ ਲਓ। ਲੈ ਕਬੂਤਰ ਉੱਪਰ ਆ ਕੇ ਨਹੀਂ ਖਾਂਦੇ, ਉਹ ਜਾਂਦੇ ਆ। ਰੁਕ ਇੱਧਰ ਉੱਪਰ। ਵਾਹ ਦੇ ਕਿੰਨੇ ਸੋਹਣੇ, ਦੇਖੀ ਉਹ ਗੋਲੇ ਕਬੂਤਰ ਵਿੱਚ ਕਿੰਨੇ ਸੋਹਣੇ ਕਲਰ ਦੇ ਆ ਦੋ। ਚਲੋ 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 ਖਾਓ ਸਾਰੇ। ਇਹ ਪਾਣੀ 'ਚ ਚੁਗੀ ਜਾਂਦੀਆਂ ਕਿ ਸਾਈਡ ਤੇ ਸਿੱਟਾਂ?
ਪਤਾ।
ਲੋ ਇੱਥੇ ਖਾਓ, ਸੁੱਕੀ ਜਗ੍ਹਾ ਤੇ ਸੁੱਟਦੀਆਂ ਨੇ। ਉਹ ਦੇਖੋ ਜਿਹੜੇ ਦੂਸਰੇ ਸਮੁੰਦਰ ਤੇ ਹੁੰਦੇ ਉਹ ਵਾਈਟ ਵਾਲੇ ਵੀ ਆ ਗਏ।
ਹੂੰ।
ਭਰਾਵੋ ਲੜਨਾ ਨਹੀਂ ਹੈਗਾ, ਇੱਦਾਂ ਹੀ ਖਾ ਲਓ। ਦੇਖ।
ਗੋਲੇ ਕਿੱਦਾਂ ਆਏ ਨੇ ਸਾਰੇ। ਇੱਧਰ ਦਿਖਾ ਮੇਰੀ ਆਹ। ਸਾਰੇ ਦੇਖੋ ਨੀਚੇ ਚਲੇ ਗਏ, ਇੱਥੇ ਨਹੀਂ ਆਏ ਹੈਗੇ ਵੀ ਇੱਥੇ ਆ। ਕਬੂਤਰ ਸਾਰਿਆਂ ਨੂੰ ਜ਼ਿਆਦਾ ਭੁੱਖੇ ਆ ਹਨਾ।
ਹੂੰ।
ਇਹਨਾਂ ਦੇ ਕਲਰ ਦੇਖ ਕਿੰਨੇ ਪਿਆਰੇ ਨੇ ਡਕਸ ਦੇ ਹਨਾ। ਹਮ। ਅੱਗੇ ਤਾਂ ਸਾਰਾ ਭਰਿਆ ਹੁੰਦਾ, ਅੱਜ ਪਾਣੀ ਕਿੰਨਾ ਥੋੜਾ।
ਹੂੰ।
ਵਾਹ, ਦੇਖੋ ਕਿੰਨੇ ਸੋਹਣੇ ਲੱਗਦੇ ਗੋਲੇ। ਇਹ ਡਕਸ ਨੇ। ਭੁੱਖੇ ਸੀ ਵਿਚਾਰੇ ਕਬੂਤਰ, ਕਿੱਦਾਂ ਆ ਗਏ ਸਾਰੇ। ਦੇਖੋ ਉਹ ਵੀ ਪਾਣੀ ਚੋਂ ਬਾਹਰ ਨਿਕਲੇ ਫਿਰਦੀਆਂ ਨੇ ਹਨਾ। ਅਸੀਂ ਹਰ ਸੰਡੇ ਇੱਥੇ ਜਿੰਨਾ ਵੀ ਹੁੰਦਾ, ਕੋਈ ਪਾਨੇ ਬ੍ਰੈਡ ਹੋ ਗਿਆ, ਰੋਟੀਆਂ ਹੋ ਗਈਆਂ, ਜੋ ਵੀ ਬਚਦਾ ਸਮਾਨ ਆ ਖਾਣ ਪੀਣ ਵਾਲਾ, ਫਿਰ ਸਾਰੇ ਇੱਥੇ ਆ ਕੇ ਇਹਨਾਂ ਨੂੰ ਪਾ ਜਾਂਦੇ ਆ। ਦਾਨ ਪੁੰਨ ਹੋ ਜਾਂਦਾ ਵਿਚਾਰੇ, ਨਾਲੇ ਰੱਜ ਲੈਂਦੇ ਆ। ਖਾ ਲਓ, ਖਾ ਲਓ ਸਾਰੇ। ਦੇਖੋ ਸਾਹਮਣੇ ਲਾਈਨ ਲਗਾਈ ਬੈਠੇ ਗੋਲਿਆਂ ਨੂੰ, ਉਹਨੇ ਇੱਥੇ ਆਣਾ, ਆਹ ਵਾਲਾ ਖਾਣ ਜਿਹੜਾ ਇੱਥੇ ਪਿਆ ਵਾ। ਆ ਜਾਓ, ਆ ਜਾਓ, ਖਾ ਲਓ। ਜਾਂਦੇ ਹਾਂ ਅਸੀਂ ਤਾਂ, ਬਾਏ। ਹੁਣ ਅਸੀਂ ਥੋੜ੍ਹਾ ਪਾਰਕ ਜਾਂਦੇ। ਕੇਵਨ ਕਹਿੰਦਾ ਮੰਮਾ ਹੁਣ ਆਏ ਆ ਤੇ ਥੋੜ੍ਹਾ ਮੈਂ ਖੇਡ ਕੇ ਜਾਊਂਗਾ। ਇਹ ਸਾਹਮਣੇ ਕੇਵਨ ਦਾ ਸਕੂਲ ਆ, ਉਹ ਜਿਹੜਾ ਉੱਪਰ ਦੀ ਦਿਖ ਰਿਹਾ, ਇਹ ਸਕੂਲ ਆ ਕੇਵਨ ਦਾ, ਇੱਥੇ ਆਉਂਦਾ ਡੇਲੀ। ਆਹ ਕੀ ਕਿਵੇਂ ਨੇ ਇੰਨੀਆਂ ਪੁੱਠੀਆਂ ਸਿੱਧੀਆਂ ਸ਼ਕਲਾਂ ਨਹੀਂ ਬਣਾਈ ਦੀਆਂ। ਇਹ ਯੂਟਿਊਬ ਸਿਖਾ ਰਿਹਾ ਇਹਨਾਂ ਨੂੰ ਸਾਰਾ ਕੁਛ। ਇਹ ਦਾਦੀਆਂ ਨਾਨੀ ਇਹਨਾਂ ਦੀਆਂ ਹੈ ਨਹੀਂ ਹੈ ਕੁਛ ਸਿਖਾਉਣ ਨੂੰ, ਯੂਟਿਊਬ ਤੋਂ ਹੀ ਸਿੱਖਣਾ ਜੋ ਸਿੱਖਣਾ ਇਹਨਾਂ ਨੇ।
ਇਹ ਆ ਗਈ ਆ ਮਾਰਕੀਟ ਸਾਹਮਣੇ ਤੇ ਉਹ ਜਾ ਰਿਹਾ ਕੇਵਨ। ਪੰਜ ਦਸ ਮਿੰਟ ਬਸ ਇੱਥੇ ਖੇਡ ਕੇ ਫਿਰ ਜਲਦੀ ਜਲਦੀ ਘਰ ਵਾਪਸ ਜਾਵਾਂਗੇ, ਕਿਉਂਕਿ ਫਿਰ ਰੋਬਿਨ ਨੇ ਉੱਠ ਜਾਣਾ, ਸੁੱਤਾ ਪਿਆ ਸੀ। ਜਲਦੀ ਲੈ ਲਓ ਝੂਟੇ, ਚੱਲੀਏ ਫਿਰ ਆਪਾਂ ਪੁੱਤ, ਰੋਬਿਨ ਨੇ ਉੱਠ ਜਾਣਾ। ਚਲੋ ਮੈਂ ਰੈਸਟ ਕਰਦੀ ਹਾਂ ਥੋੜਾ। ਹਾਏ ਥੱਕ ਗਏ, ਹਵਾ ਕਿੰਨੀ ਚੱਲ ਪਈ ਆ। ਬਸ ਹੋ ਗਿਆ। ਕਿੰਨੀ ਕਿਵੇਂ ਸ਼ਾਂਤੀ ਆ ਚਾਰੇ ਪਾਸੇ ਹਨਾ, ਨਾ ਹੀ ਕੋਈ ਪਾਰਕ ਵਿੱਚ ਆਇਆ, ਪਾਰਕ ਵੀ ਖਾਲੀ ਪਈ ਆ। ਚਲੋ ਚੱਲਦੇ ਹਾਂ ਵਾਪਸ, ਆਜੋ ਫਿਰ, ਆਜੋ ਚੱਲਦੇ ਹਾਂ। ਕਿਵੇਂ ਰੋਬਿਨ ਨੇ ਉੱਠ ਜਾਣਾ ਪੁੱਤ। ਇਹ ਸਾਹਮਣੇ ਫੁੱਟਬਾਲ ਦਾ ਗਰਾਊਂਡ, ਇੱਥੇ ਛੋਟੇ ਬੱਚਿਆਂ ਦੇ ਮੈਚ ਲੱਗਦੇ ਆ। ਪਹਿਲਾਂ ਤਾਂ ਹੁੰਦੇ ਆ ਸੈਟਰਡੇ ਸੰਡੇ ਇੱਥੇ ਮੈਚ ਲੱਗੇ ਹੁੰਦੇ, ਅੱਜ ਨਹੀਂ ਹੈ। ਖਾਲੀ ਖਾਲੀ ਪਿਆ ਚਾਰੇ ਪਾਸੇ। ਕਿਵੇਂ ਤੈਨੂੰ ਦੇਖ ਕੇ ਜੋਗਿੰਗ ਵਾਲੀ ਜੋਮਿੰਗ ਵਾਲੀ ਫੀਲਿੰਗ ਨਹੀਂ ਆ ਰਹੀ ਵੀ ਜ਼ੋਂਬੀਜ਼ ਨਾ ਆ ਜਾਣ ਕਿਤੋਂ? ਕਿੱਦਾਂ ਨਾ ਇੱਦਾਂ ਹੀ ਫਿਲਮਾਂ 'ਚ ਦਿਖਾਉਂਦੇ ਹੁੰਦੇ ਆ ਵੀ ਜ਼ੋਂਬੀ ਆਉਣਗੇ, ਇੱਧਰੋਂ ਜ਼ੋਂਬੀ ਆਉਣਗੇ, ਉੱਧਰੋਂ ਆਉਣਗੇ, ਚਾਰੇ ਪਾਸੇ ਖਾਲੀ ਖਾਲੀ। ਜ਼ੋਂਬੀ ਆ ਗਏ, ਜ਼ੋਂਬੀ ਜ਼ੋਂਬੀ। ਕਿੰਨੇ ਸੋਹਣੇ ਫੁੱਲ।